ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਵੱਟਾਂ ਵਾਲੀ ਪੱਗ ਈਜ਼ੀ ਤਰੀਕੇ ਨਾਲ ਕਿਸ ਤਰ੍ਹਾਂ ਸਜਾਈ ਜਾਂਦੀ ਹੈ। ਸਭ ਤੋਂ ਪਹਿਲਾਂ ਤੁਸੀਂ ਲੜ ਨੂੰ ਮੂੰਹ ਦੇ ਵਿੱਚ ਲੈ ਕੇ ਆਪਣੇ ਸਿਰ ਦੀ ਬੈਕ ਸਾਈਡ ਤੋਂ ਸੈਂਟਰ ਦੇ ਵਿੱਚੋਂ, ਜਮਾਂ ਹੀ ਸੈਂਟਰ ਦੇ ਵਿੱਚੋਂ ਲੜ ਨੂੰ ਲੈ ਕੇ ਆਉਣਾ। ਪੱਗ ਦੀ ਪੂਣੀ ਨੂੰ ਪਹਿਲੇ ਲੜ ਦੀ ਨੂੰ ਆਪਣੇ ਅਕੋਰਡਿੰਗ ਸੈੱਟ ਕਰਕੇ। ਤੇ ਮੈਂ ਦੋਸਤੋ ਦੱਸ ਦੇਵਾਂ, ਮੇਰੀ ਪੱਗ ਦਾ ਸਾਈਜ਼ 7.5 ਮੀਟਰ ਹੈ। ਪੱਗ ਦਾ ਜਿਹੜਾ ਪਹਿਲਾ ਲੜ ਲਾਉਣਾ, ਪਤਲਾ ਬਰੀਕ ਕੱਪੜਾ, ਪਤਲਾ ਕੱਪੜਾ ਨੀਚੀ ਸਾਈਡ ਹੋਣਾ ਚਾਹੀਦਾ, ਮੋਟਾ ਕੱਪੜਾ ਉੱਪਰਲੀ ਸਾਈਡ ਹੋਣਾ ਚਾਹੀਦਾ। ਬਸ ਚੁੰਡੀ ਦੀ ਮਦਦ ਨਾਲ ਵੱਟ ਪਾਉਂਦੇ ਜਾਓ ਤੇ ਬਾਅਦ ਦੇ ਵਿੱਚ ਲੜ ਲਾਉਣ ਸਮੇਂ ਆਪਣੇ ਹੱਥਾਂ ਨਾਲ ਥੋੜ੍ਹਾ ਜਿਹਾ ਸੈੱਟ ਕਰਦੇ ਜਾਓ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਮੈਂ ਚੁੰਡੀ ਭਰ ਕੇ ਲੜ ਇਕੱਠੇ ਕੀਤੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਉਂਗਲੀ ਨਾਲ ਸੈੱਟ ਕੀਤੇ। ਸੈੱਟ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਪ੍ਰੈਸ ਕਰਕੇ, ਪ੍ਰੈਸ ਕਰਕੇ ਮੀਨਸ ਦੱਬ ਕੇ ਥੋੜ੍ਹਾ ਜਿਹਾ ਜਿਹੜਾ ਪਹਿਲਾ ਲੜ ਲਾ ਰਹੇ ਹੋ ਉਹਨੂੰ ਪਹਿਲੇ ਲੜ ਨੂੰ ਉਸੇ ਤਰ੍ਹਾਂ ਸਜਾ ਦਿਓ। ਦੂਸਰੇ ਲੜ ਨੂੰ ਲਾਉਣ ਸਮੇਂ ਪੂਣੀ ਨੂੰ ਸੈੱਟ ਕਰਨ ਤੋਂ ਬਾਅਦ ਮੋਟਾ ਕੱਪੜਾ ਉਸੇ ਤਰ੍ਹਾਂ ਉੱਪਰਲੀ ਸਾਈਡ ਤੇ ਪਤਲਾ ਕੱਪੜਾ ਨੀਚਲੀ ਸਾਈਡ, ਥੋੜ੍ਹਾ ਜਿਹਾ ਕੱਪੜੇ ਨੂੰ ਖਿੱਚ ਕੇ ਲੜ ਦੀ ਸਫਾਈ ਨੂੰ ਕਰਦੇ ਹੋਏ, ਕਿਉਂਕਿ ਪਿਛਲੀ ਸਾਈਡ ਉੱਪਰਲੇ ਲੜਾਂ ਦੀ ਵੀ ਸਫਾਈ ਚਾਹੀਦੀ ਆ। ਉਸ ਤੋਂ ਬਾਅਦ ਚੁੰਡੀ ਦੀ ਮਦਦ ਦੇ ਨਾਲ ਤੁਸੀਂ ਜਿਸ ਤਰ੍ਹਾਂ ਮੈਂ ਵੱਟ ਪਾ ਰਿਹਾ ਉਸ ਤਰ੍ਹਾਂ ਵੱਟ ਪਾਉਣੇ ਨੇ ਤੇ ਨੱਕ ਦੀ ਸੇਧ ਦੇ ਵਿੱਚ ਥੋੜ੍ਹਾ ਜਿਹਾ ਸਾਈਡ ਤੇ ਕਰਕੇ ਉੱਪਰ ਲੜ ਨੂੰ ਲਾ ਦੇਣਾ ਤੇ ਉਸ ਤੋਂ ਬਾਅਦ ਉਂਗਲਾਂ ਦੇ ਨਾਲ, ਜਿਸ ਤਰ੍ਹਾਂ ਕਿ ਮੈਂ ਸੈੱਟ ਕਰ ਰਿਹਾ, ਉਂਗਲਾਂ ਦੇ ਨਾਲ ਲੜਾਂ ਨੂੰ ਸੈੱਟ ਕਰਨਾ। ਬਹੁਤ ਹੀ ਆਸਾਨ ਤਰੀਕਾ ਦੋਸਤੋ ਇਹ, ਉਂਗਲਾਂ ਦੇ ਨਾਲ ਲੜਾਂ ਨੂੰ ਸੈੱਟ ਕਰੋ ਜਿਸ ਤਰ੍ਹਾਂ ਵੀ ਤੁਸੀਂ ਕਰਨਾ ਚਾਹੁੰਦੇ ਹੋ। ਸੈੱਟ ਕਰਨ ਤੋਂ ਬਾਅਦ ਉਸੇ ਤਰ੍ਹਾਂ ਥੋੜ੍ਹਾ ਜਿਹਾ ਪ੍ਰੈਸ ਕਰਕੇ ਲੜ ਨੂੰ, ਦੂਸਰੇ ਲੜ ਨੂੰ ਲਾ ਦਿਓ। ਤੀਸਰਾ ਲੜ ਲਾਉਣ ਲੱਗੇ ਇੱਕ ਦੋਸਤੋ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ, ਪਿੱਛੇ ਪੱਗ ਨੂੰ ਸਹੀ ਢੰਗ ਨਾਲ ਇੱਕ ਜਗ੍ਹਾ ਆਪਾਂ ਕੱਪੜਾ ਇਕੱਠਾ ਕਰਨਾ ਤਾਂ ਕਿ ਪਿੱਛੇ ਚੌੜਾਈ ਨਾ ਜ਼ਿਆਦਾ ਹੋ ਜਾਵੇ ਤੇ ਆਪਣੀ ਸ਼ੇਪ ਵਧੀਆ ਬਣਦੀ ਰਹੇ। ਇੱਕ ਜਗ੍ਹਾ ਕੱਪੜਾ ਇਕੱਠਾ ਕਰੋ। ਤੀਸਰਾ ਲੜ ਵੀ ਉਸੇ ਤਰ੍ਹਾਂ ਪਹਿਲਾਂ ਲੜ ਦੀ ਸਫਾਈ ਕਰੋ ਤੀਸਰਾ ਲੜ ਲਾਉਣ ਲੱਗੇ, ਕਿਉਂਕਿ ਉੱਪਰੋਂ ਵੀ ਜਿਹੜਾ ਲਹਿੰਦੇ ਲੜ ਵੀ ਆਪਣੇ ਸਹੀ ਆਉਣ। ਉਹਨੂੰ ਸਫਾਈ ਕਰਨ ਤੋਂ ਬਾਅਦ ਉਸੇ ਤਰ੍ਹਾਂ ਚੁੰਡੀ ਦੀ ਮਦਦ ਦੇ ਨਾਲ ਆਪਣੇ ਵੱਟ ਪਾਓ ਤੇ ਲੜ ਨੂੰ ਲਾ ਦਿਓ। ਲੜ ਨੂੰ ਇੱਕ ਆਪਾਂ ਉੱਪਰਲੀ ਸਾਈਡ ਕੱਪੜਾ ਇੱਕ ਜਗ੍ਹਾ ਸੈੱਟ ਕਰਨਾ, ਨਾ ਕਿ ਕਦੇ ਉੱਪਰ ਕਰਤਾ, ਕਦੇ ਥੱਲੇ ਕਰਤਾ, ਕਦੇ ਪਿੱਛੇ ਕਰਤਾ। ਉਸੇ ਤਰ੍ਹਾਂ ਆਪਣਾ ਚੁੰਡੀ ਨਾਲ ਲੜ ਆਪਣਾ ਵੱਟ ਇਕੱਠੇ ਕਰਕੇ ਤੀਜਾ ਪੇਚ ਵੀ ਲਾ ਦਿਓ। ਉਸ ਤੋਂ ਬਾਅਦ ਥੋੜ੍ਹਾ ਬਹੁਤਾ ਜੇ ਵਾਲ ਵਿੰਗੇ ਟੇਢੇ ਹੋ ਰਹੇ ਨੇ, ਆਪਣਾ ਹੱਥ ਦੇ ਨਾਲ ਬਾਅਦ ਦੇ ਵਿੱਚ ਸੈੱਟ ਕਰ ਦਿਓ। ਦੋਸਤੋ ਖਿਆਲ ਰਹੇ, ਪ੍ਰੈਸ ਨਾਲ ਦੀ ਨਾਲ ਤੁਸੀਂ ਜ਼ਰੂਰ ਕਰਨਾ ਜਿਹੜਾ ਵੀ ਲੜ ਲਾਓਗੇ, ਤੇ ਜਿੱਥੇ ਕੱਪੜਾ ਇਕੱਠਾ ਕਰ ਰਹੇ ਹੋ ਉੱਥੇ ਵੀ ਨਾਲ ਦੀ ਨਾਲ ਸੈੱਟ ਕਰਦੇ ਜਾਓ ਤਾਂ ਜੋ ਕੱਪੜਾ ਬਾਹਰ ਨਾ ਆਵੇ। ਤੇ ਚੌਥਾ ਲੜ ਲਾਉਣ ਦੇ ਲੱਗੇ ਉਹ ਉਸੇ ਤਰ੍ਹਾਂ ਮੋਟਾ ਕੱਪੜਾ ਉੱਪਰ ਤੇ ਬਰੀਕ ਕੱਪੜਾ ਥੱਲੇ ਤੇ ਲੜ ਦੀ ਸਫਾਈ ਕਰੋ ਦੋਸਤੋ, ਜਿਸ ਤਰ੍ਹਾਂ ਮੈਂ ਕਰ ਰਿਹਾ। ਆ ਦੇਖੋ, ਇਹਨੂੰ ਸਫਾਈ ਕਰਨ ਤੋਂ ਬਾਅਦ ਮੇਰਾ ਕੱਪੜਾ ਜਮਾਂ ਹੀ ਸਿੱਧਾ ਆ ਗਿਆ, ਪਲੇਨ ਆ ਗਿਆ। ਉੱਪਰੋਂ ਮੈਂ ਸਫਾਈ ਕੀਤੀ ਲੜ ਦੀ, ਲੜ ਨੂੰ ਆਪਣੇ ਅਕੋਰਡਿੰਗ ਸੈੱਟ ਕੀਤਾ। ਦੇਖੋ, ਚੁੰਡੀ ਦੇ ਨਾਲ ਆਪਣੇ ਵੱਟਾਂ ਨੂੰ ਇਕੱਠੇ ਕਰਨਾ ਇੱਕ ਜਗ੍ਹਾ ਤੇ ਉਸੇ ਤਰ੍ਹਾਂ ਇੱਕ ਜਗ੍ਹਾ ਕੱਪੜੇ ਨੂੰ ਲੜ ਨੂੰ ਲਾ ਦੇਣਾ। ਲੜ ਨੂੰ ਪ੍ਰੋਪਰ ਸੈੱਟ ਕਰਨਾ ਤਾਂ ਜੋ ਕੱਪੜਾ ਨੀਚੇ ਦੀ ਤਰ੍ਹਾਂ ਨੀਚੇ ਨੂੰ ਨਾ ਲਮਕੇ ਦੋਸਤੋ, ਫਿਰ ਬਾਅਦ ਦੇ ਵਿੱਚ ਉਹਨੂੰ ਸੈੱਟ ਕਰਨਾ ਔਖਾ ਹੋ ਜਾਂਦਾ। ਤੇ ਉਸੇ ਤਰ੍ਹਾਂ ਲੜਾਂ ਨੂੰ ਉਂਗਲੀ ਦੇ ਨਾਲ ਸੈੱਟ ਕਰੋ। ਜਿੰਨੇ ਜ਼ਿਆਦਾ ਤੋਂ ਜ਼ਿਆਦਾ ਕੱਪੜੇ ਦੇ ਵਿੱਚੋਂ ਵੱਟ ਕੱਢ ਸਕਦੇ ਹੋ, ਕੱਢਣ ਦੀ ਕੋਸ਼ਿਸ਼ ਕਰੋ। ਕੱਢਣ ਤੋਂ ਬਾਅਦ ਲੜ ਨੂੰ ਲਾ ਦਿਓ ਤੇ ਪ੍ਰੈਸ ਨਾਲ ਦੀ ਨਾਲ ਕਰਦੇ ਰਹੋ ਤਾਂ ਜੋ ਲੜ ਆਪਣੀ ਜਗ੍ਹਾ ਟਿਕ ਜਾਣ। ਤੇ ਉਸ ਆਪਣਾ ਅੰਗੂਠੇ ਦੇ ਨਾਲ ਨਾਲ ਦੇ ਨਾਲ ਜਿੱਥੇ ਆਪਾਂ ਲੜ ਲਾ ਰਹੇ ਹਾਂ, ਉੱਥੇ ਵੀ ਸੈਟਿੰਗ ਕਰਦੇ ਜਾਓ ਤਾਂ ਜੋ ਕੱਪੜਾ ਇੱਕ ਜਗ੍ਹਾ ਇਕੱਠਾ ਹੁੰਦਾ ਰਹੇ, ਬਾਰ-ਬਾਰ ਨੀਚੇ ਜਾਂ ਉੱਪਰ ਨੂੰ ਨਾ ਆਵੇ। ਪੰਜਵਾਂ ਲੜ ਵੀ ਉਸੇ ਤਰ੍ਹਾਂ ਦੋਸਤੋ, ਮੋਟਾ ਕੱਪੜਾ ਉੱਪਰ ਇਕੱਠਾ ਕਰਨਾ, ਲੜ ਦੀ ਸਫਾਈ ਕਰਨੀ ਹੈ। ਪਿੱਛੋਂ ਵੀ ਦੇਖੋ, ਕੱਪੜੇ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਤਾਂ ਜੋ ਆਪਣੇ ਪੱਗ ਦੀ ਸ਼ੇਪ ਵਧੀਆ ਆ ਸਕੇ, ਪਿੱਛੋਂ ਪੱਗ ਚੌੜੀ ਨਾ ਹੋ ਸਕੇ। ਪੰਜਵੇਂ ਲੜ ਨੂੰ ਵੀ ਸੈੱਟ ਕਰਨਾ ਆਪਣਾ ਤੇ ਚੁੰਡੀਆਂ ਨਾਲ ਵੱਟ ਪਾਉਣੇ ਨੇ। ਵੱਟ ਪਾਉਣ ਤੋਂ ਬਾਅਦ ਉਸੇ ਤਰ੍ਹਾਂ ਇੱਕ ਹੀ ਜਗ੍ਹਾ ਕੱਪੜਾ ਇਕੱਠਾ ਕਰੋ ਤੇ ਵਧੀਆ ਉੱਪਰਲੀ ਸਾਈਡ ਤੋਂ ਵੀ ਨਾਲ ਦੀ ਨਾਲ ਦੋਸਤੋ ਕੱਪੜੇ ਨੂੰ ਇਕੱਠਾ ਵਿੱਚ ਦੇਣਾ, ਚੁੰਡੀ ਭਰ ਕੇ ਜਿਸ ਤਰ੍ਹਾਂ ਪਲਾਸ ਨਾਲ ਆਪਾਂ ਉਹ ਕੱਟਦੇ ਹੁੰਦੇ ਆ, ਉਸ ਤਰ੍ਹਾਂ ਕੁੱਟਦੇ ਜਾਓ ਤਾਂ ਜੋ ਸ਼ੇਪ ਉੱਪਰੋਂ ਵਧੀਆ ਬਣਦੀ ਰਹੇ, ਜ਼ਿਆਦਾ ਚੌੜੀ ਨਾ ਹੋਵੇ, ਨਾ ਹੀ ਜ਼ਿਆਦਾ ਪਤਲੀ ਹੋਵੇ। ਪੰਜਵਾਂ ਲੜ ਦੋਸਤੋ ਲਾਉਣ ਤੋਂ ਬਾਅਦ ਪੱਗ ਨੂੰ ਥੋੜ੍ਹਾ ਜਿਹਾ ਸੈੱਟ ਕਰੋ, ਪ੍ਰੈਸ ਕਰੋ, ਬਾਜ ਲਓ, ਬਾਜ ਲਓ, ਬਾਜ ਦੀ ਮਦਦ ਨਾਲ ਜਿੰਨੇ ਲੜ ਜਿੰਨੇ ਵੱਟ ਹੋਰ ਪਾ ਸਕਦੇ ਪਾ। ਮੈਂ ਪੱਗ ਪਿੰਨ ਲਿਆ। ਪੱਗ ਪਿੰਨ ਨੂੰ ਦੋਸਤੋ ਖਿਆਲ ਰੱਖਣਾ, ਪਿੱਛੋਂ ਨਹੀਂ ਫੜਨਾ, ਨਜ਼ਦੀਕੋਂ ਲਵਿਓ ਫੜਨਾ। ਲਵੇ ਫੜਨ ਤੋਂ ਬਾਅਦ ਉਸਨੂੰ ਉਹੀ ਵੱਟਾਂ ਦੇ ਵਿੱਚ ਹਲਕਾ ਹਲਕਾ ਜਿਹਾ ਆਪਣਾ ਪੱਗ ਪਿੰਨ ਨੂੰ ਫੇਰੋ ਤਾਂ ਜੋ ਬਰੀਕ ਬਰੀਕ ਵੱਟ ਪੈ ਜਾਣ। ਉਸ ਤੋਂ ਬਾਅਦ ਇਹ ਸੈਟਿੰਗ ਕਰਨ ਤੋਂ ਬਾਅਦ ਜਿਹੜਾ ਛੇਵਾਂ ਲੜ ਲਾਉਣਾ, ਉਹ ਬਹੁਤ ਧਿਆਨ ਦੇ ਨਾਲ ਲਾਉਣਾ ਦੋਸਤੋ। ਮੋਟਾ ਕੱਪੜਾ ਉੱਪਰ ਰਹੇ ਤਾਂ ਜੋ ਡੁੰਗ ਨਾ ਪਵੇ। ਛੇਵਾਂ ਲੜ ਲਾਉਣ ਲੱਗੇ ਕਈ ਕਈ ਵੀਰਾਂ ਦੀ ਦਸਤਾਰ ਦੇ ਵਿੱਚ ਡੁੰਗ ਪਿਆ ਹੁੰਦਾ, ਉਹ ਵਧੀਆ ਨਹੀਂ ਲੱਗਦਾ, ਬਾਅਦ ਦੇ ਵਿੱਚ ਦੇਖਣ ਨੂੰ ਇੰਨਾ ਵਧੀਆ ਨਹੀਂ ਲੱਗਦਾ, ਜੱਚਦਾ ਨਹੀਂ ਗਾ। ਕਹਿਣ ਦਾ ਮਤਲਬ ਕਿ ਉਹਦੇ ਨਾਲ ਪੱਗ ਦੀ ਸ਼ੇਪ ਖਰਾਬ ਹੋ ਜਾਂਦੀ ਆ। ਛੇਵਾਂ ਲੜ ਵੀ ਉਸੇ ਤਰ੍ਹਾਂ ਦੋਸਤੋ ਆਪਣੇ ਲੜ ਦੀ ਸਫਾਈ ਕਰੋ। ਆਹ ਦੇਖੋ, ਕੱਪੜਾ ਜਿਹੜਾ ਢਿੱਲਾ ਕੱਪੜਾ ਉਹਨੂੰ ਨੀਚੇ ਖਿੱਚ ਲਓ, ਉੱਪਰੋਂ ਚੁੰਡੀ ਦੇ ਨਾਲ ਤੇ ਪਲਾਸ ਦੀ ਤਰ੍ਹਾਂ ਜਿਵੇਂ ਮੈਂ ਕਰਿਆ ਇੱਕਣ ਕੱਪੜੇ ਨੂੰ ਇਕੱਠਾ ਕਰਨਾ ਇੱਕ ਜਗ੍ਹਾ ਦੋਸਤੋ, ਜਿਵੇਂ ਪਲਾਸ ਦੀ ਪਕੜ ਹੁੰਦੀ ਆ, ਬੰਦ ਹੋ ਜਾਂਦਾ। ਅੰਗੂਠੇ ਤੇ ਆਪਣੀ ਫਿੰਗਰ ਦੇ ਨਾਲ ਉਸ ਨੂੰ ਕੱਪੜੇ ਨੂੰ ਇੱਕ ਜਗ੍ਹਾ ਇਕੱਠਾ ਕਰੋ ਤੇ ਛੇਵੇਂ ਲੜ ਨੂੰ ਉਸੇ ਤਰ੍ਹਾਂ ਲਾ ਦਿਓ। ਉਸ ਤੋਂ ਬਾਅਦ ਪੱਗ ਪ੍ਰੈਸ ਕਰਨੀ ਹੈ ਲੜ ਨੂੰ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ।
ਜੇ ਕੋਈ ਮਾੜੀ ਮੋਟੀ ਦੋਸਤੋ ਸੈਟਿੰਗ ਕਰਨ ਤੋਂ ਰਹਿੰਦੀ ਆ ਤਾਂ ਉਹ ਨਾਲ ਦੀ ਨਾਲ ਕਰੀ ਜਾਓ। ਆਹ ਦੇਖੋ, ਨੱਕ ਦੀ ਸੇਧ ਦੇ ਵਿੱਚ ਹੁਣ ਆਪਾਂ ਲਾਸਟ ਲੜ ਲਾਉਣਾ ਨੱਕ ਦੀ। ਜਿਸ ਤਰ੍ਹਾਂ ਮੈਂ ਬਾਜ ਨੱਕ ਦੀ ਸੇਧ ਦੇ ਵਿੱਚ ਲਾਇਆ ਹੋਇਆ, ਉਸੇ ਤਰ੍ਹਾਂ ਪੱਗ ਪਿੰਨ ਆਪਣਾ ਨੱਕ ਦੀ ਸੇਧ ਦੇ ਵਿੱਚ ਟਿਕਾ ਲਵੋ ਆਪਾਂ, ਤਾਂ ਹੀ ਮੋਰਨੀ ਲੜ ਸਹੀ ਲੱਗੂਗਾ। ਕੋਈ ਛੇਵਾਂ ਲਾਸਟ ਲੜ ਕਿਵੇਂ ਦੋਸਤੋ ਲਾਉਣਾ? ਆ ਦੇਖੋ, ਜਿਸ ਤਰ੍ਹਾਂ ਮੈਂ ਉੱਪਰ ਮੋਟਾ ਕੱਪੜਾ ਇਕੱਠਾ ਕਰ ਰਿਹਾ, ਠੀਕ ਹੈ, ਤੇ ਪਤਲਾ ਕੱਪੜਾ ਸਾਈਡ ਨੀਚੇ ਲੈ ਕੇ ਆ ਰਹੇ ਹਾਂ, ਠੀਕ ਹੈ। ਇਸ ਦੇ ਵਿੱਚ ਕੱਪੜਾ ਤੁਸੀਂ ਬਰਾਬਰ ਵੀ ਰੱਖ ਸਕਦੇ ਹੋ ਲਾਸਟ ਲੜ ਦੇ ਵਿੱਚ, ਕੋਈ ਦਿੱਕਤ ਨਹੀਂ। ਪੱਗ ਇਹਨੂੰ ਸੈੱਟ ਕਰਨ ਤੋਂ ਬਾਅਦ ਦੇਖੋ ਕਿਸ ਤਰ੍ਹਾਂ ਮੈਂ ਸਾਫ਼ ਕੀਤਾ। ਸਾਫ਼ ਕਰਨ ਤੋਂ ਬਾਅਦ ਇਹਦੇ ਵਿੱਚ ਵੱਟ ਵੀ ਪਾ ਸਕਦੇ ਹੋ। ਕਈ ਵੀਰ ਵੱਟ ਪਾਉਂਦੇ ਨੇ, ਕਈ ਵੀਰ ਸਾਫ਼ ਲਾਉਂਦੇ ਨੇ। ਮੈਂ ਸਾਫ਼ ਵੀ ਲਾ ਲੈਂਦਾ ਕਦੇ ਕਦੇ, ਵੱਟ ਪਾ ਕੇ ਵੀ ਲਾਉਂਦਾ। ਉਸੇ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਪੱਗ ਪਿੰਨ ਨਾਲ ਪੱਗ ਪਿੰਨ ਨੂੰ ਲਾ ਕੇ ਮੋਰਨੀ ਲੜ ਆਪਣਾ ਲਾ ਦਿਓ। ਦੇਖੋ, ਆ ਦੇਖੋ, ਮੈਂ ਜਿਸ ਤਰ੍ਹਾਂ ਘੁਮਾਇਆ ਉਸੇ ਤਰ੍ਹਾਂ ਘੁਮਾਉਣਾ, ਉਸ ਨੂੰ ਲਾਸਟ ਲੜ ਨੂੰ ਲਾ ਦੇਣਾ। ਤੇ ਦੋਸਤੋ ਦੇਖ ਸਕਦੇ ਹੋ ਤੁਸੀਂ, ਲਾਸਟ ਲੜ ਤੋਂ ਬਾਅਦ ਲਾਉਣ ਤੋਂ ਬਾਅਦ ਮੇਰਾ ਵੀ ਇੱਥੇ ਡੁੰਗ ਜਿਹਾ ਪੈ ਰਿਹਾ ਦੋਸਤੋ। ਇਸ ਨੂੰ ਕੱਪੜੇ ਨੂੰ ਜਾਂ ਤਾਂ ਖਿੱਚ ਕੇ ਸਹੀ ਕਰ ਲਓ, ਜਾਂ ਇਹਦੀ ਇੱਕ ਹੋਰ ਆਪਸ਼ਨ ਆ, ਕੱਪੜਾ ਲਾਓ ਤੁਸੀਂ, ਕੱਪੜਾ ਜਿਵੇਂ 50 ਵਾਲਾ ਕੱਪੜਾ ਹੁੰਦਾ, ਉਹਨੂੰ ਇਕੱਠਾ ਕਰਕੇ ਇੱਥੇ ਪੱਗ ਲਾਸਟ ਲੜ ਦੇ ਨੀਚੇ ਲਾ ਦੇਵੋ ਤੇ ਲਾਸਟ ਲੜ ਉਸ ਤੋਂ ਬਾਅਦ ਸਜਾ ਦਿਓ। ਆ ਦੇਖੋ ਦੋਸਤੋ, ਹੁਣ ਮੋਰਨੀ ਲੜ ਲਾਉਣ ਤੋਂ ਬਾਅਦ ਦੇਖੋ ਦਸਤਾਰ ਦੀ ਸ਼ੇਪ ਕਿੰਨੀ ਸੋਹਣੀ ਆਈ ਹੈ। ਉਸ ਤੋਂ ਬਾਅਦ ਥੋੜ੍ਹਾ ਜਿਹਾ ਤੁਸੀਂ ਇਹਨੂੰ ਦੱਬ ਵੀ ਸਕਦੇ ਹੋ, ਦੱਬ ਕੇ ਥੋੜ੍ਹੀ ਜਿਹੀ ਜਿਹੜੀ, ਤਾਂ ਕਿ ਜੋ ਚੁੰਝ ਹੈ ਇਹਦੀ ਬਹੁਤ ਜ਼ਿਆਦਾ ਤਿੱਖੀ ਨਾ ਹੋਵੇ। ਉਸ ਤੋਂ ਬਾਅਦ ਦੋਸਤੋ 50 ਨੂੰ ਆਪਣੇ ਅਕੋਰਡਿੰਗ ਸੈੱਟ ਕਰੋ। ਜੇ ਜ਼ਿਆਦਾ ਦਿਖ ਰਹੀ ਆ ਤਾਂ ਉਹਨੂੰ ਬਾਜ ਦੀ ਹੈਲਪ ਦੇ ਨਾਲ ਉੱਪਰ ਨੂੰ ਚੱਕ ਦਿਓ, ਜਿਸ ਤਰ੍ਹਾਂ ਕਿ ਮੈਂ ਚੱਕੀ ਦੋਸਤੋ, ਤੁਸੀਂ ਦੇਖ ਸਕਦੇ ਹੋ 50 ਵੀ ਆਪਣੀ ਪ੍ਰੋਪਰ ਸਹੀ ਆਈ ਆ। ਜਿਹੜਾ ਲਾਸਟ ਲੜ ਲਾਇਆ ਉਹ ਵੀ ਨੱਕ ਦੀ ਸੇਧ ਦੇ ਵਿੱਚ ਸਹੀ ਲੱਗ ਚੁੱਕਿਆ। ਉਸ ਤੋਂ ਬਾਅਦ ਸਿਰ ਢੱਕਣ ਲਈ ਜਿਹੜਾ ਸਾਰਿਆਂ ਨਾਲੋਂ ਪਹਿਲਾਂ ਲੜ ਲਾਇਆ ਸੀ, ਉਹਨੂੰ ਖਿੱਚੋ, ਉਹਦਾ ਕੱਪੜਾ ਸੈੱਟ ਕਰੋ ਪ੍ਰੋਪਰ, ਤਾਂ ਜੋ ਸਿਰ ਚੰਗੀ ਤਰ੍ਹਾਂ ਕਵਰ ਹੋ ਜਾਵੇ। ਆ ਦੇਖੋ ਜਿਸ ਤਰ੍ਹਾਂ ਮੇਰਾ ਹੋਇਆ, ਨੀਚੇ ਕੱਪੜਾ ਨਾ ਦਿਸੇ। ਉਸ ਤੋਂ ਬਾਅਦ ਪਿੱਛੇ ਜਿਹੜਾ ਲੜ ਲਾਉਣਾ ਲਾਸਟ ਦੇ ਵਿੱਚ, ਉਹਨੂੰ ਪ੍ਰੋਪਰ ਖੋਲ੍ਹ ਕੇ, ਪਤਲਾ ਜਿਹਾ ਲੜ ਨਹੀਂ ਲਾ ਦੇਣਾ, ਪ੍ਰੋਪਰ ਖੋਲ੍ਹ ਕੇ ਚੌੜਾ ਕਰਕੇ ਉਸ ਤੋਂ ਬਾਅਦ ਜਿਸ ਤਰ੍ਹਾਂ ਮੈਂ ਕਰਿਆ ਦੇਖੋ, ਉਸ ਨੂੰ ਕੱਪੜੇ ਨੂੰ ਵਿੱਚ ਦੇ ਦੇਣਾ ਚੰਗੀ ਤਰ੍ਹਾਂ ਪ੍ਰੋਪਰ, ਤਾਂ ਜੋ ਆਪਣੀ ਜਿਹੜੀ ਪੱਗ ਦੀ ਸ਼ੇਪ ਆ ਪਿੱਛੋਂ ਵੀ ਪ੍ਰੋਪਰ ਸਹੀ ਬਣ ਸਕੇ। ਦੋਸਤੋ, ਦਸਤਾਰ ਪੂਰੀ ਸਜਾ ਚੁੱਕਿਆ ਮੈਂ। ਜੇ ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। Thank you.